ਹੈ। ਹਾਲੇਲੂਇਆ। ਪਰਮੇਸ਼ਵਰ ਦੀ ਵਡਿਆਈ ਹੋਏ। ਸੋ ਅੱਜ ਅਸੀਂ ਪਰਮੇਸ਼ਵਰ ਜੀ ਦੀ ਬਹੁਤ ਹੀ ਪਵਿੱਤਰ ਬਾਣੀ ਦੇ ਵਿੱਚੋਂ ਜਿਸ ਵਿਸ਼ੇ ਦੇ ਬਾਰੇ ਵਿੱਚ ਸਿੱਖਾਂਗੇ, ਉਹ ਵਿਸ਼ਾ ਹੈ ਮੁਕਤੀ, ਸਾਲਵੇਸ਼ਨ। ਅੱਜ ਹਰੇਕ ਇਨਸਾਨ ਆਪਣੇ ਜੀਵਨ ਵਿੱਚ ਮੁਕਤੀ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਔਰ ਉਹ ਕਿਸੇ ਨਾ ਕਿਸੇ ਗੁਲਾਮੀ ਦੇ ਬੰਧਨ ਦੇ ਵਿੱਚ ਆ। ਕੋਈ ਨਸ਼ੇ ਤੋਂ ਮੁਕਤ ਹੋਣਾ ਚਾਹੁੰਦਾ ਆ, ਕੋਈ ਦੁੱਖਾਂ ਤੋਂ, ਕੋਈ ਕਰਜ਼ਿਆਂ ਤੋਂ, ਕੋਈ ਬਿਮਾਰੀਆਂ ਤੋਂ, ਔਰ ਕੋਈ ਜਾਣਦਾ ਆ ਕਿ ਉਹਦੇ ਜੀਵਨ ਦੇ ਵਿੱਚ ਬਹੁਤ ਸਾਰੇ ਪਾਪ ਆ ਔਰ ਉਹ ਆਪਣੇ ਜੀਵਨ ਦੇ ਵਿੱਚ ਜੋ ਪਾਪ ਆ ਉਹਨਾਂ ਤੋਂ ਮੁਕਤ ਹੋਣਾ ਚਾਹੁੰਦਾ ਆ। ਪਰ ਬਾਣੀ ਸਾਨੂੰ ਇਦਾਂ ਦੱਸਦੀ ਆ ਕਿ ਮੁਕਤੀ ਕਿਸੇ ਮਨੁੱਖ ਦੇ ਕੋਲ ਨਹੀਂ ਆ, ਪਰ ਸਿਰਫ ਪਰਮੇਸ਼ਵਰ ਦੇ ਕੋਲ ਆ। ਔਰ ਮੁਕਤੀ ਸਾਡੇ ਕੰਮਾਂ ਦੇ ਨਾਲ ਅਸੀਂ ਪ੍ਰਾਪਤ ਨਹੀਂ ਕਰ ਸਕਦੇ, ਸਾਡੇ ਧਨ ਦੌਲਤ ਦੇ ਨਾਲ ਨਹੀਂ ਅਸੀਂ ਪ੍ਰਾਪਤ ਕਰ ਸਕਦੇ, ਸਾਡੀ ਅਕਲ ਦੇ ਨਾਲ ਨਹੀਂ ਪ੍ਰਾਪਤ ਕਰ ਸਕਦੇ, ਪਰ ਸਿਰਫ ਤੇ ਸਿਰਫ ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ ਮੁਕਤੀ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਹਾਲੇਲੂਇਆ। ਤੇ ਮੈਂ ਇਦਾਂ ਈਮਾਨ ਰੱਖਦੀ ਆ ਕਿ ਅੱਜ ਜੋ ਵੀ ਤੁਸੀਂ ਪ੍ਰਾਰਥਨਾ ਦਾ ਵਿਸ਼ਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਏ ਹੋ, ਜਿਸ ਵੀ ਦੁੱਖ ਤੋਂ ਕਸ਼ਟ ਤੋਂ ਮੁਕਤ ਹੋਣ ਦੇ ਲਈ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਹੋ, ਅੱਜ ਹਰ ਹਾਲ ਦੇ ਵਿੱਚ ਆਪਣੀ ਮੁਕਤੀ ਨੂੰ ਲਵੋਗੇ। ਆਮੀਨ। ਮੁਕਤੀ ਮਰ ਕੇ ਪ੍ਰਾਪਤ ਹੋਣ ਵਾਲੀ ਚੀਜ਼ ਨਹੀਂ ਆ। ਮਰ ਕੇ ਤਾਂ ਹਰੇਕ ਇਨਸਾਨ ਹੀ ਹਰੇਕ ਦੁੱਖ ਤੋਂ ਮੁਕਤ ਹੋ ਜਾਂਦਾ ਆ, ਹਰੇਕ ਬਿਮਾਰੀ ਤੋਂ ਮੁਕਤ ਹੋ ਜਾਂਦਾ, ਕਰਜ਼ਿਆਂ ਤੋਂ। ਜਿਹੜਾ ਮਰ ਗਿਆ ਉਹ ਬੈਂਕ ਵਾਲਿਆਂ ਨੂੰ ਕਿਸ਼ਤਾਂ ਨਹੀਂ ਭਰਦਾ, ਤੇ ਜਿਹੜਾ ਮਰ ਗਿਆ ਨਾ ਉਹਨੂੰ ਖੰਘ ਜ਼ੁਕਾਮ ਹੀ ਹੁੰਦਾ, ਨਾ ਉਹਨੂੰ ਪਤਾ ਹੀ ਲੱਗਦਾ ਕਿ ਕੌਣ ਮੈਨੂੰ ਰੋਣ ਆਇਆ ਤੇ ਕੌਣ ਨਹੀਂ। ਇਹ ਸਾਰੀਆਂ ਚੀਜ਼ਾਂ ਜਿਉਂਦਿਆਂ ਦੇ ਲਈ ਆ। ਜਿਉਂਦੇ ਜੀ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਹੀ ਮੁਕਤੀ ਅਖਵਾਉਂਦਾ ਆ। ਔਰ ਜੇ ਤੁਸੀਂ ਸੱਚਮੁੱਚ ਜਿਉਂਦੇ ਜੀ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਚਾਹੁੰਦੇ ਆ, ਤੇ ਮੈਨੂੰ ਇਦਾਂ ਲੱਗਦਾ ਕਿ ਅੱਜ ਦਾ ਦਿਨ ਤੁਹਾਡੀ ਮੁਕਤੀ ਦਾ ਦਿਨ ਆ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਪਵਿੱਤਰ ਵਚਨ ਦੇ ਵਿੱਚ ਇਦਾਂ ਲਿਖਿਆ ਆ, ਯੋਹੰਨਾ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ ਤੇ ਉਹਦੀ ਪੰਦਰਾਂ ਤੇ ਸੋਲਾਂ ਨੰਬਰ ਪੰਕਤੀ ਵਿੱਚ ਲਿਖਿਆ, ਭਈ ਜੋ ਕੋਈ ਨਿਹਚਾ ਕਰੇ ਸੋ ਉਸ ਵਿੱਚ ਸਦੀਪਕ ਜਿਉਣ ਪ੍ਰਾਪਤ ਕਰੇ, ਕਿਉਂਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ ਪਰ ਸਦਾ ਦਾ ਜਿਉਣ ਪ੍ਰਾਪਤ ਕਰੇ। ਹਾਲੇਲੂਇਆ। ਸੋ ਵਚਨ ਇਦਾਂ ਦੱਸਦਾ ਆ, ਜਿਹੜਾ ਵੀ ਵਿਸ਼ਵਾਸ ਕਰੂਗਾ ਉਹ ਸਦਾ ਦਾ ਜੀਵਨ ਪ੍ਰਾਪਤ ਕਰ ਲੂਗਾ।
ਕਿਵੇਂ? ਕਿਉਂਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਪ੍ਰੇਮ ਕੀਤਾ। ਜਗਤ ਦੇ ਵਿੱਚ ਜਿੰਨੇ ਵੀ ਮੁਲਕ ਆ ਤੇ ਉਹਨਾਂ ਮੁਲਕਾਂ 'ਚ ਵਸਣ ਵਾਲੇ ਜਿੰਨੇ ਵੀ ਲੋਕੀ ਆ, ਉਹਨਾਂ ਸਾਰਿਆਂ ਦੇ ਨਾਲ, ਸਿਰਫ ਇਜ਼ਰਾਈਲ ਦੇ ਨਾਲ ਨਹੀਂ, ਪਰ ਇਸ ਧਰਤੀ ਉਤਲੇ ਹਰੇਕ ਮਨੁੱਖ ਦੇ ਨਾਲ ਪਰਮੇਸ਼ਵਰ ਨੇ ਪ੍ਰੇਮ ਕੀਤਾ ਔਰ ਪਰਮੇਸ਼ਵਰ ਨੇ ਚਾਹਿਆ ਕਿ ਹਰੇਕ ਇਨਸਾਨ ਬਚਾਇਆ ਜਾਵੇ। ਪਰ ਬਚਾਏ ਸਿਰਫ ਉਹਨਾਂ ਨੇ ਜਾਣਾ ਆ ਜਿਹੜੇ ਵਿਸ਼ਵਾਸ ਕਰਨਗੇ ਕਿ ਹਾਂ, ਸੱਚਮੁੱਚ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ ਔਰ ਸਾਡੀ ਮੁਕਤੀ ਦੇ ਲਈ ਆਪਣੇ ਇਕਲੌਤੇ ਪੁੱਤਰ ਨੂੰ ਭੇਜਿਆ, ਜਿਹਦਾ ਨਾਮ ਯਿਸੂ ਮਸੀਹ ਆ। ਹਾਲੇਲੂਇਆ। ਸੋ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ, ਪਰ ਸਦਾ ਦਾ ਜੀਵਨ ਪ੍ਰਾਪਤ ਕਰੇ। ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇਗਾ ਉਹ ਨਾਸ਼ ਨਹੀਂ ਹੋਵੇਗਾ। ਵਿਸ਼ਵਾਸ ਕਰਨ ਵਾਲਿਆਂ ਨੂੰ ਉਹ ਨਾਸ਼ ਹੋਣ ਤੋਂ ਬਚਾਏਗਾ। ਅੱਜ ਬਹੁਤ ਵਾਰੀ ਅਸੀਂ ਗਲਤ ਲੋਕਾਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਆ ਔਰ ਬਾਅਦ ਵਿੱਚ ਅਸੀਂ ਕਹਿੰਦੇ ਮੈਂ ਤਾਂ ਇਹਦੇ ਤੇ ਵਿਸ਼ਵਾਸ ਕਰਕੇ ਫਸ ਗਿਆ, ਬੁਰੀ ਤਰ੍ਹਾਂ ਫਸ ਗਿਆ, ਧੋਖਾ ਹੋ ਗਿਆ, ਨਾਸ਼ ਹੋ ਗਿਆ। ਕਿਉਂ? ਕਿਉਂਕਿ ਇਹਦੇ ਉੱਤੇ ਵਿਸ਼ਵਾਸ ਕੀਤਾ ਸੀ। ਪਰ ਬਾਣੀ ਵਿੱਚ ਲਿਖਿਆ, ਜਿਹੜਾ ਪਰਮੇਸ਼ਵਰ ਦੇ ਉੱਤੇ ਅਤੇ ਪਰਮੇਸ਼ਵਰ ਦੇ ਪੁੱਤਰ ਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਹੀਂ ਹੋਊਗਾ, ਪਰ ਉਹ ਸਦਾ ਦਾ ਜੀਵਨ ਪ੍ਰਾਪਤ ਕਰੇਗਾ। ਸੋ ਅਗਰ ਕਿਸੇ ਨੂੰ ਲੱਗਦਾ ਆ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਨਾਸ਼ ਵੱਲ ਨੂੰ ਜਾ ਰਹੇ ਆ, ਤਾਂ ਅੱਜ ਪਰਮੇਸ਼ਵਰ ਦੀ ਬਾਣੀ ਉਹਨਾਂ ਨੂੰ ਸੱਦਾ ਦਿੰਦੀ ਆ ਕਿ ਪਰਮੇਸ਼ਵਰ ਵੱਲ ਨੂੰ ਮੁੜੋ। ਜਦੋਂ ਅਸੀਂ ਪਰਮੇਸ਼ਵਰ ਵੱਲ ਨੂੰ ਮੁੜਦੇ ਆ, ਪਰਮੇਸ਼ਵਰ ਵੱਲ ਨੂੰ ਆਉਨੇ ਆ, ਭਾਵ ਅਸੀਂ ਜੀਵਨ ਵੱਲ ਨੂੰ ਆਉਨੇ ਆ। ਅੱਜ ਬਹੁਤ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀਆਂ ਆ ਕਿ ਬਹੁਤ ਲੋਕੀ ਦੁਖੀ ਹੋ ਕੇ ਸੁਸਾਈਡ ਕਰ ਰਹੇ ਆ, ਪਰਿਵਾਰਾਂ ਸਮੇਤ ਆਤਮ ਹੱਤਿਆ ਕੀਤੀਆਂ ਜਾ ਰਹੀਆਂ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੁਣ ਸਾਡੇ ਕੋਲੇ ਕੋਈ ਆਸ ਨਹੀਂ ਆ, ਹੁਣ ਕੋਈ ਸਾਡੀ ਮਦਦ ਕਰਨ ਵਾਲਾ ਨਹੀਂ ਆ, ਹੁਣ ਕੁਝ ਹੋ ਨਹੀਂ ਸਕਦਾ। ਉਹ ਬੇਆਸ ਆਪਣੇ ਆਪ ਨੂੰ ਮਹਿਸੂਸ ਕਰਦੇ ਆ, ਬੇਸਹਾਰਾ ਮਹਿਸੂਸ ਕਰਦੇ ਆ। ਔਰ ਇੱਥੇ ਵੀ ਕੁਝ ਲੋਕੀ ਉਹਨਾਂ ਵਰਗੇ ਹੋ ਸਕਦੇ ਆ ਸਾਡੇ ਵਿਚਕਾਰ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਕਿ ਪਰਮੇਸ਼ਵਰ ਨੇ ਇਸ ਜਗਤ ਦੇ ਹਰੇਕ ਮਨੁੱਖ ਦੇ ਨਾਲ ਪਿਆਰ ਕੀਤਾ ਆ।
ਖੁਦ ਨੂੰ ਜਾਂ ਆਪਣੇ ਪਰਿਵਾਰ ਨੂੰ ਖਤਮ ਕਰ ਲੈਣਾ ਕਿਸੇ ਸਮੱਸਿਆ ਦਾ ਹੱਲ ਨਹੀਂ ਆ। ਕਿਸੇ ਨੂੰ ਮਾਰ ਦੇਣਾ ਜਾਂ ਆਪਣੇ ਆਪ ਨੂੰ ਮਾਰ ਲੈਣਾ, ਇਹ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਆ। ਤੁਹਾਡੀਆਂ ਸਮੱਸਿਆਵਾਂ ਦਾ ਹੱਲ ਪਰਮੇਸ਼ਵਰ ਦੇ ਕੋਲ ਆ। ਔਰ ਬਹੁਤ ਸਾਰੀਆਂ ਗਵਾਹੀਆਂ ਸਾਡੇ ਵਿਚਕਾਰ ਹੀ ਬੈਠੀਆਂ ਆ, ਜਿਨ੍ਹਾਂ ਦੇ ਸਿਰਾਂ ਤੇ ਲੱਖਾਂ ਕਰੋੜਾਂ ਦੇ ਕਰਜ਼ੇ ਸੀ, ਪਰ ਜਦੋਂ ਉਹਨਾਂ ਨੇ ਆਪਣਾ ਦਿਲ ਪਰਮੇਸ਼ਵਰ ਨੂੰ ਦਿੱਤਾ, ਆਪਣੀ ਆਸ ਸੱਚੇ ਤੇ ਜਿਉਂਦੇ ਪਰਮੇਸ਼ਵਰ ਉੱਤੇ ਰੱਖੀ, ਔਰ ਜਦੋਂ ਉਹਨਾਂ ਨੇ ਉਹਦੇ ਤੋਂ ਮੰਗਿਆ ਤੇ ਸੱਚਮੁੱਚ ਉਹਨੇ ਉਹਨਾਂ ਦੇ ਸੋਚਣ ਤੋਂ ਤੇ ਜ਼ਰੂਰਤ ਨਾਲੋਂ ਵੱਧ ਦਿੱਤਾ, ਕਿਉਂਕਿ ਉਹਦਾ ਇੱਕ ਨਾਮ ਯਹੋਵਾ ਯਿਰੇ ਆ, ਜਿਹਦਾ ਮਤਲਬ ਆ ਮੁਹੱਈਆ ਕਰਨ ਵਾਲਾ। ਉਹ ਸੱਚਮੁੱਚ ਸਾਡੀ ਹਰੇਕ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਸਾਮਰਥੀ ਆ। ਅਗਰ ਕੋਈ ਬਿਮਾਰ ਆ ਤੇ ਉਹ ਬਿਮਾਰੀ ਦੇ ਬਿਸਤਰੇ ਤੇ ਪਿਆ ਮੌਤ ਨਾ ਮੰਗੇ। ਅਗਰ ਕੋਈ ਦੁੱਖ ਵਿੱਚ ਆ ਤੇ ਉਹ ਆਪਣੇ ਲਈ ਗਲਤ ਨਾ ਬੋਲੇ। ਚਿੰਤਾ ਨਾ ਕਰੋ, ਕਿਉਂਕਿ ਚਿੰਤਾ ਚਿਖਾ ਵੱਲ ਨੂੰ ਲੈ ਕੇ ਜਾਂਦੀ ਆ। ਉਹੀ ਸਮਾਂ ਜੋ ਅਸੀਂ ਚਿੰਤਾ ਵਿੱਚ ਗੁਜ਼ਾਰਦੇ ਆ, ਸਾਨੂੰ ਚਾਹੀਦਾ ਸੀ ਉਹ ਸਮਾਂ ਪ੍ਰਾਰਥਨਾਵਾਂ ਦੇ ਵਿੱਚ ਗੁਜ਼ਾਰੀਏ। ਉਹੀ ਸ਼ਬਦ ਜੋ ਅਸੀਂ ਸਾਡੇ ਹੀ ਵਿਰੋਧ ਵਿੱਚ, ਪਰਮੇਸ਼ਵਰ ਦੇ ਵਿਰੋਧ ਵਿੱਚ ਬੋਲਦੇ ਆ, ਗਲਤ ਬੋਲਦੇ ਆ, ਅਸੀਂ ਉਹਨਾਂ ਸ਼ਬਦਾਂ ਦਾ ਸੁਧਾਰ ਕਰੀਏ ਔਰ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਹੇਠ ਨੀਵਾਂ ਕਰੀਏ। ਔਰ ਤੁਸੀਂ ਦੇਖਿਓ, ਜਦੋਂ ਤੁਸੀਂ ਆਪਣੇ ਆਪ ਨੂੰ ਸਮਰਪਿਤ ਕਰ ਦਿਓਗੇ ਪਰਮੇਸ਼ਵਰ ਦੇ ਹੱਥ ਦੇ ਹੇਠ, ਉਦੋਂ ਹੀ ਤੁਸੀਂ ਉਹਦੇ ਵੱਡੇ ਕੰਮ ਨੂੰ ਦੇਖ ਸਕੋਗੇ। ਵਚਨ 'ਚ ਲਿਖਿਆ, ਸਿਰਫ ਆਪਣੀ ਹੀ ਸਮਝ ਉੱਤੇ ਭਰੋਸਾ ਨਾ ਰੱਖ। ਮਨੁੱਖ ਨੂੰ ਇਦਾਂ ਲੱਗਦਾ ਆ ਹੁਣ ਕੁਛ ਨਹੀਂ ਹੋ ਸਕਦਾ, ਬਿਜ਼ਨਸ ਖਤਮ ਹੋ ਗਿਆ, ਹੁਣ ਕਿੱਥੋਂ ਪੈਸੇ ਆਉਣੇ ਆ, ਹੁਣ ਕੌਣ ਮੇਰੇ ਲਈ ਮਦਦਗਾਰ ਹੋ ਕੇ ਮੇਰੇ ਨਾਲ ਖੜਾ ਹੋਊਗਾ, ਕੌਣ ਮੇਰੀ ਸਹਾਇਤਾ ਕਰੂਗਾ, ਕੌਣ ਮੈਨੂੰ ਇਸ ਮੁਸੀਬਤ ਚੋਂ ਕੱਢੂਗਾ। ਉਹ ਇਹ ਸੋਚਦਾ ਹੀ ਨਹੀਂ ਕਿ ਜਿਹਨੇ ਮੈਨੂੰ ਇਸ ਧਰਤੀ ਉੱਤੇ ਘੱਲਿਆ, ਉਹਨੇ ਮੇਰੇ ਲਈ ਸਾਰੇ ਇੰਤਜ਼ਾਮ ਕੀਤੇ ਆ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਹਾਲੇਲੂਇਆ। ਜਿੰਨੇ ਅੱਜ ਤੱਕ ਇਸ ਚੁੰਝ ਨੂੰ ਦਾਣਾ ਦਿੱਤਾ ਨਾ, ਉਹ ਅੰਤ ਤੱਕ ਤੁਹਾਨੂੰ ਦੇਵੇਗਾ। ਉਹਦੇ ਘਰ 'ਚ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਵਚਨ ਵਿੱਚ ਏਦਾਂ ਲਿਖਿਆ, ਕਹਿੰਦਾ ਮਨੁੱਖ ਦੀ ਆਸ ਦੀ ਢਿੱਲ ਉਹਨੂੰ ਬਿਮਾਰ ਕਰਦੀ ਆ।
ਘੱਟ ਵਿਸ਼ਵਾਸ, ਨਿਹਚਾਹੀਣ ਹੋਣਾ ਹੀ ਮਨੁੱਖ ਨੂੰ ਨਾਸ਼ ਕਰਦਾ ਆ। ਪਰ ਵਚਨ 'ਚ ਲਿਖਿਆ, ਜੇ ਤੁਸੀਂ ਨਿਹਚਾ ਕਰਕੇ ਇਸ ਪਹਾੜ ਨੂੰ ਕਹੋ ਉਖੜ ਜਾ, ਤੇ ਤੁਹਾਡੇ ਲਈ ਹੋ ਜਾਏਗਾ। ਅਗਰ ਵਿਸ਼ਵਾਸ ਕਰਕੇ ਤੁਸੀਂ ਪਹਾੜ ਨੂੰ ਵੀ ਕਹਿ ਦਿਓ ਕਿ ਉਖੜ ਜਾ, ਤੇ ਉਹ ਪਹਾੜ ਤੁਹਾਡੇ ਲਈ ਉਖੜ ਜਾਏਗਾ। ਉਹ ਪਹਾੜ ਚਾਹੇ ਕਰਜ਼ੇ ਦਾ ਆ, ਬਿਮਾਰੀ ਦਾ ਆ, ਸ਼ਰਮਿੰਦਗੀ ਦਾ ਆ, ਲਾਚਾਰੀ ਦਾ ਆ, ਦੁੱਖਾਂ ਦਾ ਆ, ਕਸ਼ਟਾਂ ਦਾ ਆ, ਕੋਈ ਵੀ ਪਹਾੜ ਆ, ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਉਸ ਪਹਾੜ ਨੂੰ ਹੁਕਮ ਦਿਓ ਤੇ ਤੁਹਾਡੇ ਲਈ ਉਹ ਪਹਾੜ ਉਖੜ ਜਾਏਗਾ ਔਰ ਤੁਹਾਡਾ ਰਾਹ ਪੱਧਰਾ ਹੋ ਜਾਏਗਾ। ਹਾਲੇਲੂਇਆ।